ਭਲਾ ਸੱਜਣੋ, ਮੋਹਰਾ ਨਸਲ ਦਾ ਨਾ ਖੀਰਿਆਂ 'ਚ ਆਹ ਕੱਟੇ ਨੇ ਨੰਬਰ ਚੱਕਿਆ। ਜੇ ਕੱਦ ਕਾਠ ਦੇਖ ਲਓ ਨਾ, ਕੱਦ ਕਾਠ ਦੀ ਗੱਲ ਕਰਾਂ ਨਾ ਆਪਾਂ, ਜਿਵੇਂ ਕਹਿੰਦੇ ਨੇ 65-66 ਇੰਚ ਯਾਰ ਸਾਡਾ ਘੋੜਾ, ਨੁਕਰਾ ਘੋੜਾ, ਉਹ ਗੱਲਬਾਤ ਆ ਉਹ ਇਹਦੀ। ਪਿੰਡ ਕਿਹੜਾ ਲੈਣੇਦਾਰਾ?
ਚੀਮਾ ਪਿੰਡ ਹੈ ਜੀ, ਸੁਨਾਮ ਕੋਲੇ ਸੰਤ ਬਾਬਾ ਅਤਰ ਸਿੰਘ ਵਾਲਾ।
ਨਾਮ ਕੀ ਆ ਜੀ ਆਪਣਾ?
ਦਰਸ਼ਨ ਸਿੰਘ।
ਕਿੰਨੇ ਕੁ ਸਾਲ ਹੋ ਗਏ ਪਸ਼ੂ ਰੱਖਦਿਆਂ ਨੂੰ?
ਸਾਨੂੰ ਜੀ ਪਹਿਲਾਂ ਤੋਂ ਹੀ ਰੱਖਦੇ ਆ, ਮੇਰੀ ਸੁਰਤ ਤੋਂ।
ਅੱਛਾ, ਪਹਿਲਾਂ ਤੋਂ ਰੱਖਦੇ। ਮੇਲਿਆਂ 'ਚ ਕਿੰਨੇ ਕੁ ਸਾਲਾਂ ਦਾ ਰੁਝਾਨ ਬਣਿਆ ਆਪਣਾ ਆਉਣ ਦਾ?
ਮੇਲਿਆਂ 'ਚ ਬਣਿਆ ਜੀ 2016-17 ਤੋਂ। ਇਹਦੀ ਮਾਂ ਫਸਟ ਆਈ ਹੈ ਜੀ।
ਅੱਛਾ, ਇਹਦੀ ਮਾਂ ਵੀ ਕਿਹੜੇ ਕਿਹੜੇ ਬੁੱਲ ਦਾ ਕੱਟਾ ਜੀ ਇਹ?
ਫਸਟ, ਮਸਤੋਵਾਲੇ ਸਾਹਿਬ। ਇਹ ਜੀ ਅਰਜਨ ਕੁੰਗੜ ਹਰਿਆਣੇ।
ਲੈ ਸੱਜਣੋ, ਆਹ ਰਿਜ਼ਲਟ ਆ ਓਏ ਅਰਜਨ ਕੁੰਗੜ ਦਾ। ਬਾਈ ਤੋਰੀਂ ਇੱਕ ਵਾਰੀ ਕੱਟਾ ਮਾੜਾ ਜਿਹਾ। ਜੋ ਤੁਰੂਗਾ ਨਾ ਸੱਜਣੋ, ਗੱਲਬਾਤ ਇਹਦੀ ਦੇਖ ਲਓ ਵੀ ਅੱਡੇ ਗੱਲਬਾਤ ਆ, ਚਮਕ ਦਮਕ ਬਾਡੀ ਦੀ, ਕੱਦ ਕਾਠ ਇਹਦੀ ਗੱਲਬਾਤ ਆ ਉਹ ਚੀਜ਼ ਦੀ। ਬਾ ਘੁਮਾ ਲਿਓ ਜੀ, ਘੁਮਾ ਲਿਓ। ਆ ਜਾ ਇਧਰਲੇ ਪਾਸੇ ਆ ਜਾ, ਇਧਰੋਂ ਦਿਖਾ ਦੇ ਅੱਗੇ ਤੋਂ। ਇੱਥੇ ਜੇ ਖੜਾ ਲਓ ਜੀ, ਉਰੇ ਖੜਾ ਲਓ, ਪਰਾਂ ਨੂੰ ਮੂੰਹ ਕਰਾ ਲਓ ਪਰਲੇ ਪਾਸੇ। ਆ ਜਾ ਸਿਮਰਨ, ਦਿਖਾ ਦੇ ਆਲੇ ਦੁਆਲੇ ਕੱਟਾ।
ਅਰਜਨ ਕੁੰਗੜ ਦਾ ਜੀ।
ਪਾਸਿਓਂ। ਆ ਜਾ, ਆ ਜਾ, ਪਰਲੇ ਪਾਸੇ ਬਣਾ ਲਾ, ਆ ਜਾ ਕੋਈ ਗੱਲ ਨੀ।
ਚੀਮਾ, ਸੁਨਾਮ ਕੋਲੇ ਚੀਮਾ, ਸੰਤ ਬਾਬਾ ਅਤਰ ਸਿੰਘ ਵਾਲਾ ਚੀਮਾ।
ਲੈ ਸੱਜਣੋ, ਚੀਮਾ ਪਿੰਡ ਤੋਂ ਆਏ ਨੇ। ਉਹ ਚੀਮੇ ਮੇਰੇ ਨਾਨਕੇ ਵੀ ਨੇ। ਚੀਮਾ ਪਿੰਡ ਮੇਰੇ ਨਾਨਕਿਆਂ ਦਾ ਬੁੱਲ ਹੈ। ਇਹਦੀ ਤਾਂ ਐ ਮੰਨ ਲਾ ਨਾ ਮੈਥੋਂ ਸਪਲਾਈ ਮਾੜੀ ਮੋਟੀ ਕਹਿਣਗੇ ਸੱਜਣ ਵਾਧੇ ਲੱਗ ਜੂਗੀ।
ਦੇਖੋ ਜੀ, ਇੱਕ ਮੈਂ ਹੋਰ ਕਹਿਣਾ ਚਾਹੁੰਦਾ, ਜਿਵੇਂ ਆਪਣੇ ਪਿੰਡਾਂ 'ਚ ਡਾਕਟਰ ਹੈਗੇ ਨੇ ਵੀਰ, ਇੱਥੇ ਵੀ ਖੜੇ ਹੋਣੇ, ਤੁਸੀਂ ਸਹੀ ਸੀਮਨ ਦਿਓ। ਉੱਥੇ ਡਾਕਟਰ ਮਨਜੀਤ ਜੀ ਨੇ, ਮਨਜੀਤ ਗਿਰ ਜੀ।
ਹਾਂਜੀ, ਹਾਂਜੀ।
ਹਾਂਜੀ, ਸਾਨੂੰ ਉਹਨਾਂ ਨੇ ਬਹੁਤ ਵਧੀਆ।
ਅੱਛਾ, ਉਹਨਾਂ ਨੇ ਆਪਣਾ ਇਹ ਸੀਮਨ ਆ ਜਿਹੜਾ ਡਾਕਟਰ ਗੁਰਜੀਤ ਜੀ ਨੇ ਭਰਿਆ।
ਡਾਕਟਰ ਮਨਜੀਤ ਗਿਰ।
ਅੱਛਾ, ਮਨਜੀਤ। ਇਹਦੀ ਮਾਂ ਦਾ ਕੀ ਰਿਕਾਰਡ ਆ?
0.75 ਲੀਟਰ ਸਰਕਾਰੀ ਚ ਬਾਈ।
ਅੱਛਾ, ਖੁਸ਼ੀ ਕਿੰਨੀ ਕੁ ਹੋਈ ਫਿਰ?
ਖੁਸ਼ੀ ਤਾਂ ਬਹੁਤ ਜ਼ਿਆਦਾ ਜੀ, ਤੁਹਾਨੂੰ ਪਤਾ ਹੀ ਆ ਹੁਣ ਫਿਰ।
ਆਪਣਾ ਨੰਬਰ ਖੁਸ਼ੀ ਬਹੁਤ ਜ਼ਿਆਦਾ। ਕਿੰਨਵਾਂ ਮੇਲਾ ਚੱਕਿਆ ਇਹਨੇ? ਪਹਿਲਾਂ ਵੀ ਮੇਲੇ ਪਾਇਆ
ਨਹੀਂ, ਇਹ ਪਹਿਲੀ ਵਾਰ ਪਾਇਆ ਜੀ।
ਅੱਛਾ, ਪਹਿਲੀ ਵਾਰ ਮੇਲੇ ਤੇ ਪਾਇਆ ਤੇ ਪਹਿਲੇ ਹੀ ਨੰਬਰ ਚੱਕ ਲਿਆ।
ਚੱਕ ਲਿਆ ਜੀ, ਹਾਂ।
ਹੋਰ ਵੀ ਲੈ ਕੇ ਆਏ ਹੋ ਪਸ਼ੂ ਕੋਈ?
ਨਹੀਂ, ਹੋਰ ਨਹੀਂ, ਹੋਰ ਲੈ ਕੇ ਆਉਣਾ ਸੀ, ਇਹਦਾ ਭਰਾ ਅਭਿਮਨਿਊ ਦਾ ਹੈ।
ਅੱਛਾ ਜੀ।
ਬਸ ਵੀ ਚਲੋ ਖੇਚਲਾਂ ਦੇ ਮਾਰੇ ਨਹੀਂ ਲੈ ਕੇ ਆਏ।
ਲਾਣੇਦਾਰ, ਉਮਰ ਇਹਦੀ ਕਿੰਨੀ ਕੁ ਹੋ ਗਈ?
ਇਹ 27 ਤਰੀਕ ਨੂੰ 2 ਸਾਲ ਦਾ ਹੋ ਜਾਊਗਾ ਜੀ।
ਅੱਛਾ, 2 ਸਾਲ ਦਾ ਹੋਇਆ ਹਜੇ।
ਹਾਂ, ਹੋਊਗਾ 27 ਤਰੀਕ ਨੂੰ।
27 ਤਰੀਕ ਨੂੰ, ਲੈ ਸੱਜਣੋ, 27 ਤਰੀਕ ਨੂੰ ਇਹ 2 ਸਾਲ ਦਾ ਹੋਊਗਾ। ਇੱਕ ਵਾਰੀ ਤੋਰ ਦੋ ਇਹਨੂੰ, ਫਿਰ ਮੈਂ ਨੇੜੇ ਤੋਂ ਐਨ ਦਿਖਾ ਦੂੰਗਾ ਪੂਰਾ ਸ਼ੌਂਕ ਨਾਲ। ਘੋੜੇ ਵਾਲਾ ਕੰਮ ਆ। ਜੇ ਮੈਂ ਗੱਲ ਕਰ ਲਾਂ ਤੁਹਾਨੂੰ, ਜਿਵੇਂ ਆਪਾਂ ਕਹਿੰਦੇ ਨਾ 65 ਇੰਚ, 66 ਇੰਚ ਆ ਘੋੜੇ ਦਾ ਕੱਦ ਆ ਓਏ। ਆ ਕੱਟਾ ਨਾ ਸੱਜਣੋ 2 ਸਾਲ ਦਾ, ਫੁੱਲ 2 ਸਾਲ ਦੀ ਉਮਰ ਹੈ। ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਮੇਰਾ ਖਿਆਲ ਹੈ 65-66 ਇੰਚ ਤੋਂ ਵੀ ਇਹਦਾ ਕੱਦ ਕਾਠ ਕਿਤੇ ਜ਼ਿਆਦੇ ਹੋਊਗਾ। ਤਕੜੀ ਗੱਲਬਾਤ ਆ। ਜੱਜਾਂ ਨੇ ਐਵੇਂ ਨਹੀਂ ਇਹ ਕੱਟਾ ਸੱਜਣੋ ਪਹਿਲੇ ਨੰਬਰ ਤੇ ਆਇਆ, ਕਿਉਂਕਿ ਜਦੋਂ ਨੂੰ ਨਾ ਇਹਦੀ ਏਜ ਹੋਰ ਹੋਣੀ ਆ, 2, 2.5 ਸਾਲ, 2.5, 2.75 ਸਾਲ ਦਾ ਹੋਣਾ, ਜਾ ਕੇ ਇਹਦੀ ਗੱਲਬਾਤ ਅੱਡ ਹੋਣੀ ਆ।
ਦਰਸ਼ਨ।
ਤੇ ਬਾਕੀ ਅੱਜ 2 ਨੰਬਰ ਤੇ ਆਇਆ ਜਿਹੜਾ ਕੱਟਾ, ਉੱਥੇ ਵੀ ਲੈ ਕੇ ਚੱਲਦੇ ਹਾਂ। ਖੀਰਿਆਂ 'ਚ ਜੇ ਮੈਂ ਗੱਲ ਕਰਾਂ ਨਾ, ਆਹ ਕੱਟਾ ਆਇਆ ਦੂਜੇ ਨੰਬਰ ਤੇ। ਆਪਣਾ ਨਾਮ ਬਤਾਈਏ ਜੀ।
मेरा नाम नरेंद्र सिंह, गांव डिडवाड़ी, डिस्ट्रिक्ट पानीपत, हरियाणा से।
ਅੱਛਾ, ਹਰਿਆਣੇ ਤੋਂ ਆਏ ਹੋ, ਡਿਸਟ੍ਰਿਕਟ ਪਾਣੀਪਤ ਤੋਂ। ਪਹਿਲਾਂ ਵੀ ਕਦੇ ਜਾਨਵਰ ਮੇਲੇ ਪਾਇਆ ਆਪਾਂ?
17, 17। 17।
ਹਾਂਜੀ, ਪਹਿਲਾਂ ਵੀ ਪਾਇਆ ਮੇਲੇ ਤੇ ਕਦੇ ਆਪਾਂ?
हाँ जी, मैं तो पहले 25 साल से मुर्रा का काम कर रहा हूँ।
ਅੱਛਾ, 20-25 ਸਾਲ ਦਾ।
25 साल से कर रहा हूँ।
ਐ ਮੰਨ ਲਓ ਸੱਜਣੋ, 20-25 ਸਾਲ ਦਾ ਐਕਸਪੀਰੀਅੰਸ ਆ। ਜੇ ਮੈਂ ਗੱਲ ਕਰ ਲਾਂ ਨਾ ਹਰਿਆਣੇ ਦੇ, ਮੈਂ ਇੱਕ ਚੰਗੇ ਬਰੀਡਰ ਦੇ ਨਾਲ ਵੀ ਅੱਜ ਖੜਾ, ਉਹ ਗੱਲ ਦਾ ਆਪਾਂ ਨੂੰ ਇੱਕ ਮਾਣ ਵੀ ਮਹਿਸੂਸ ਹੁੰਦਾ ਸੱਜਣੋ।
पद्मश्री अवार्ड मिला हुआ मेरे को।
ਹੈਂ ਜੀ?
पद्मश्री अवार्ड मिला हुआ पशुपालन।
ਆ ਸੱਜਣੋ।
ਇਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਹੋਇਆ ਪਸ਼ੂ ਪਾਲਣ ਦੇ ਵਿੱਚ। ਮੇਰਾ ਹੋ ਸਕਦਾ ਨਾ ਆਪਾਂ ਨਾ ਥੋੜੇ ਸੱਜਣੋਂ ਹਲੇ ਨਵੇਂ ਲੱਗੇ ਆਂ, ਗਲਤੀ ਲੱਗ ਜਾਂਦੀ ਆ, ਪਰ ਅੱਗੇ ਤੋਂ ਆਪਾਂ ਅੰਕਲ ਜੀ ਨੂੰ ਪਛਾਣਾਂਗੇ।
ਪਛਾਣਾਂਗੇ।
ਹਾਂਜੀ, ਪਛਾਣਾਂਗੇ। ਆਪਣਾ ਇੱਕ ਵਾਰੀ ਸ਼ੁਭ ਨਾਮ ਹੋ?
नरेंद्र सिंह।
ਨਰਿੰਦਰ ਸਿੰਘ। ਇਹਦੀ ਉਮਰ ਕਿੰਨੀ ਹੋ ਗਈ ਕੱਟੇ ਦੀ?
30 दिसंबर को 2 साल की हो गई।
ਲੈ 30 ਦਸੰਬਰ ਨੂੰ ਸੱਜਣੋ ਹਜੇ ਨਾ 2 ਸਾਲ ਦੀ ਇਹਦੀ ਉਮਰ ਹੋਈ ਨਹੀਂ। ਜਦੋਂ ਨੂੰ ਇਹ ਅਡਲਟ ਬੁੱਲ ਬਣੂਗਾ, ਮੇਰਾ ਖਿਆਲ ਇਹਦਾ ਕੱਦ ਕਾਠ ਤਾਂ ਬਹੁਤ ਉੱਚਾ ਵਗ ਜੂਗਾ ਜੀ, ਹਨਾ? ਇਹਦਾ ਫਾਦਰ ਕਿਹੜਾ ਜੀ?
इसका फादर गोलू 2, दादा PC 483, पड़दादा गोलू।
ਇਹਦਾ ਪੜਦਾਦਾ ਗੋਲੂ, ਦਾਦਾ PC 483। ਦੂਸਰਾ ਨੰਬਰ ਅੱਜ ਇਹਨੇ ਮੇਲੇ ਤੇ ਚੱਕਿਆ। ਇਹਦੂੰ ਪਹਿਲਾਂ ਕਿੰਨੇ ਮੇਲੇ ਜਿੱਤ ਚੁੱਕਿਆ ਹੈ?
पहले एक मेला जीता जो वो 20 नवंबर को था ना।
ਹਾਂਜੀ।
रोहतक के अंदर, उसमें भी ये सेकंड रहा था।
ਉਹਦੇ 'ਚ ਵੀ ਸੈਕੰਡ ਰਿਹਾ। ਅੱਜ ਕਿੰਨਵਾਂ ਮੇਲਾ ਇਹਦਾ ਅੱਜ ਉਰੇ?
आज ऑल इंडिया का इसमें सेकंड रहा।
ਨਹੀਂ ਜੀ, ਮੇਲਾ ਮਤਲਬ ਪਹਿਲਾ, ਦੂਸਰਾ, ਤੀਸਰਾ ਇਸੇ?
दूसरा मेला, दूसरे में दोनों
ਅੱਛਾ, ਦੂਸਰਾ ਮੇਲਾ, ਦੂਸਰੇ 'ਚ ਹੀ ਨੰਬਰ ਚੱਕ ਲਿਆ। ਓਕੇ ਜੀ, ਧੰਨਵਾਦ। ਸੱਜਣੋ, ਆਹ ਕੱਟਾ ਨਾ, ਆਹ ਕੱਟਾ ਆਇਆ ਚੌਥੇ ਨੰਬਰ ਤੇ। ਇਹ ਕੱਟੇ ਤੇ ਮੈਂ ਵੀ ਮਾਣ ਕਰਦਾ, ਆਹ ਸੱਜਣਾ ਤੇ ਵੀ ਮਾਣ ਕਰਦਾ, ਕਿਉਂਕਿ ਇਹ ਸੱਜਣ ਨਾ ਮੇਰੇ ਏਰੀਏ ਦੇ ਨੇ, ਮੇਰੇ ਪਿੰਡਾਂ ਦੇ ਨੇ। ਉਹ ਕਹਿੰਦੇ ਨੇ ਨਾ, ਪਿੰਡ ਦਾ ਤਾਂ ਕਹਿੰਦੇ ਨੇ ਕੋਈ ਜਾਨਵਰ ਮਾਣ ਨਹੀਂ ਹੁੰਦਾ, ਇਹਦਾ ਸੱਜਣ ਫੇਰ ਵੀ ਮਿਲੇ ਨੇ ਆਪਾਂ ਨੂੰ। ਚੌਥੇ ਨੰਬਰ ਤੇ ਆਇਆ ਕੱਟਾ।
ਹਾਂ, ਚੌਥੇ ਤੇ।
ਕਿੰਨੀ ਕੁ ਖੁਸ਼ੀ ਹੋਈ ਮਨ ਨੂੰ ਫਿਰ?
ਬਹੁਤ ਖੁਸ਼ੀ ਹੈ ਵੀਰੇ।
ਕਿੰਨਵੇਂ ਮੇਲੇ ਤੇ ਆਪਾਂ ਨੇ ਇਹ ਕੱਟਾ ਪਾਇਆ? ਇਦੂੰ ਪਹਿਲਾਂ ਵੀ ਕਿਸੇ ਮੇਲੇ ਤੇ ਅੱਛਾ, ਪਹਿਲੀ ਵਾਰੀ ਮੇਲੇ ਤੇ, ਪਹਿਲੀ ਵਾਰੀ ਨੰਬਰ ਚੱਕ ਲਿਆ।
ਨਹੀਂ, ਪਹਿਲਾਂ ਨਹੀਂ ਪਾਇਆ ਵੀਰੇ। ਹਾਂ ਵੀਰੇ, ਹਾਂ।
ਆਪਣਾ ਨਾਮ ਕੀ, ਸ਼ੁਭ ਨਾਮ?
ਜੱਗਾ ਸਿੰਘ ਹੈ ਵੀਰੇ, ਪਿੰਡ ਜਖੇਪਲ।
ਕਿਹੜਾ ਬਾਸ ਹੈ ਜਖੇਪਲ?
ਚੌਬਾਸ ਵੀਰੇ।
ਚੌਬਾਸ।
ਸੰਗਰੂਰ ਜ਼ਿਲ੍ਹਾ।
ਅੱਛਾ, ਚੌਬਾਸ ਦਾ ਸੱਜਣ ਆ ਉਹ ਸੱਜਣੋ, ਜਖੇਪਲ ਪਿੰਡ ਦਾ, ਤੇ ਚਾਅ ਵੀ ਬਾਹਲਾ ਬਾਈ ਕਹਿੰਦਾ ਪਹਿਲੇ ਮੇਲੇ ਤੇ ਪਾਇਆ। ਪਹਿਲੇ ਮੇਲੇ ਤੇ ਐ ਸਮਝ ਲੈ ਨੇਰੀਆਂ ਠਾਤੀਆਂ, ਕਿਉਂਕਿ ਥੋੜਾ ਜਿਹਾ ਨਾ ਨਵੇਂ ਬੰਦੇ ਨੂੰ ਥੋੜਾ ਜੀ ਜਾਣਕਾਰੀ ਦੀ ਕਮੀ ਕਾਰਨ ਵੀ ਇੱਕ ਅੱਧਾ ਨੰਬਰ ਰਿਸਕ ਜਾਂਦਾ ਉਹਦਾ ਭਰਾ।
ਹਾਂ, ਹਾਂ।
ਕਿਉਂਕਿ ਹੁਣ ਜਿਵੇਂ ਜਿਵੇਂ ਨਾ ਬਾਈ ਹੋਰੀ ਨਵੇਂ ਨੇ ਹਜੇ, ਜਿਵੇਂ ਜਿਵੇਂ ਮੇਲਿਆਂ ਤੇ ਜਾਣਗੇ ਸੱਜਣੋ, ਇਹਨਾਂ ਦਾ ਐਕਸਪੀਰੀਅੰਸ ਵਧੂਗਾ ਮੇਲਿਆਂ ਤੇ ਜਾਣ ਨਾਲ, ਤੇ ਫਿਰ ਇਹ ਵੀ ਨਾ ਆਪਦੇ ਜਾਨਵਰਾਂ ਦੇ ਵਿੱਚ ਹੋਰ ਵੀ ਸੁਧਾਰ ਲੈ ਕੇ ਆਉਣਗੇ। ਇੱਕ ਵਾਰੀ ਥੋੜਾ ਤੋਰ ਦੇ ਕੱਟੇ ਨੂੰ ਆਪਣੇ ਨਾਲ। ਉਮਰ ਕਿੰਨੀ ਹੋ ਗਈ ਇਹਦੀ?
23 ਮਹੀਨੇ ਵੀਰੇ।
ਅੱਛਾ, ਕੁੱਲ 23 ਮਹੀਨੇ।
ਹਾਂ, 23 ਮਹੀਨੇ।
ਲੈ, 23 ਮਹੀਨੇ, 24 ਮਹੀਨਿਆਂ ਦੇ ਬੁੱਲੇ ਮਿਲਦੇ ਨੇ ਐਡੇ ਐਡੇ। ਜੇ ਐਡੇ ਦੀ ਆਪਾਂ ਊਂ ਘਰੇ ਜਿਹੜਾ ਆਪਾਂ ਕਹਿੰਦੇ ਹੁੰਦੇ ਛੱਡਣ ਵਾਸਤੇ ਝੋਟਾ ਰੱਖਿਆ ਹੁੰਦਾ, ਉਹਦਾ ਮੇਰਾ ਖਿਆਲ ਹੈ 3-4 ਸਾਲ ਦਾ ਜਾ ਕੇ ਐਡਾ ਹੁੰਦਾ ਹੈ। ਬਸ ਘੁਮਾ ਲਿਆ ਬਾਈ, ਇੱਧਰ ਨੂੰ ਘੁਮਾ ਲਿਆ। ਬਾਕੀ ਨਾ ਸੱਜਣੋ, ਇਹਦੇ ਪਿੱਠ ਪੁੜੇ ਦੀ, ਇਹਦੀ ਜਿਹੜੀ ਬਾਡੀ ਦੀ ਲੰਬਾਈ ਆ, ਉਹਦੀ ਗੱਲਬਾਤ ਕਰਾਂ ਤੇ ਬਾਕੀ ਪਿੰਡਾ ਤੇ ਇਹਦਾ ਐ ਲਸ਼ਕੋਰਾ ਮਾਰਦਾ, ਜਿਵੇਂ ਨਾ ਆਪਾਂ ਚਾਹੇ ਪੱਗ ਏ ਬੰਨ੍ਹਣੀ ਹੋਵੇ, ਸ਼ੀਸ਼ੇ ਦਾ ਕੰਮ ਵੀ ਕਰਦਾ। ਕਰੀਂ ਬਾਈ ਐ ਨੂੰ ਮਾੜਾ ਜਿਹਾ, ਐਂ ਮੂੰਹ ਘੁਮਾ ਕੇ ਖੜਾ ਲਾ, ਜਿਵੇਂ ਆਪਾਂ ਖੜੇ ਸੀ, ਉਰਲੇ ਪਾਸੇ ਘੁਮਾ ਲਾ। ਨਾ ਕੱਟੇ 'ਚ ਸੱਜਣੋ ਗੱਲਬਾਤ ਹੈਗੀ ਆ, ਕਿਉਂਕਿ ਜਾਤ ਕੁਆਲਿਟੀ ਦਾ ਵੀ ਚੰਗਾ। ਤੇ ਆਪ ਕਿਹੜੇ ਟੀਕੇ ਦਾ ਪਤਾ ਕੁਛ?
ਅਭਿਮਨਿਊ ਦਾ ਬਾਈ ਵੀਰੇ।
ਇਹ ਕਿਹੜੇ ਅਭਿਮਨਿਊ ਦਾ?
ਅਭਿਮਨਿਊ ਇੱਥੇ ਦਾ ਹੈਗਾ ਆਪਣਾ ਹਿਸਾਰ ਦਾ।
ਹਿਸਾਰ ਯੂਨੀਵਰਸਿਟੀ ਦੇ ਅਭਿਮਨਿਊ ਦਾ। ਅੱਛਾ, HLDB ਦਾ। ਇਹ ਸੱਜਣੋ HLDB ਦੇ ਨੇ। ਅੱਜ ਮੈਂ ਨਾ ਤੁਹਾਨੂੰ ਕਈ ਦਿਖਾਏ ਨੇ, ਉਧਰ ਨੀਲੀ ਰਾਵੀ ਵਾਲੇ ਵੀ ਦਿਖਾਏ ਨੇ। ਨੀਲੀ ਰਾਵੀ ਵਾਲੇ ਮੇਰਾ ਖਿਆਲ ਹੈ 8-10 ਬੁੱਲਾਂ ਚੋਂ ਜਿਹੜੇ ਦੋ ਜਿੱਤੇ ਨੇ, ਦੋ ਉਧਰ ਵੀ ਸਰਕਾਰੀ ਟੀਕਿਆਂ ਦੇ ਜਿੱਤੇ ਨੇ ਤੇ ਇੱਧਰ ਵੀ ਸਰਕਾਰੀ ਟੀਕੇ ਦਾ ਬੁੱਲ ਆ ਜਿਹੜੇ ਨੇ ਚੌਥਾ ਨੰਬਰ ਚੱਕਿਆ। ਤੇ ਗੱਲਬਾਤ ਵੀ ਬੁੱਲ ਦੀ ਚੰਗੀ ਆ ਤੇ ਆਉਣ ਵਾਲੇ ਸਮੇਂ 'ਚ ਨਾ ਮੇਰੇ ਇਲਾਕੇ ਨੂੰ, ਮੇਰੇ ਏਰੀਏ ਨੂੰ ਚੰਗਾ ਨਸਲ ਸੁਧਾਰ 'ਚ ਕੰਮ ਦੇਊਗਾ। ਆਪਾਂ ਟੀਕੇ ਵੀ ਤਿਆਰ ਕਰਾਵਾਂਗੇ ਇਹਦੇ ਬਾਈ?
ਹਾਂ, ਕਰਾਵਾਂਗੇ।
ਹਾਂ, ਇਹਦੇ ਨਾਲ ਬਾਈ ਟੀਕੇ ਵੀ ਤਿਆਰ ਕਰਾਂਗੇ, ਕਿਉਂਕਿ ਆਪਣੇ ਇਲਾਕੇ 'ਚ ਮੈਂ ਗੱਲ ਕਰ ਲਾਂ, ਆਪਣੇ ਏਰੀਏ 'ਚ ਕਮੀ ਆ, ਥੋੜੀ ਜਿਹੀ ਕਮੀ ਆ,
ਥੋੜੀ ਜਿਹੀ ਸਾਡੀ ਕਮੀ ਐਂ ਹੋ ਗਈ।
ਹਾਂਜੀ।
ਅਸੀਂ 3 ਕੁ ਮਹੀਨੇ, 4 ਕੁ ਮਹੀਨੇ ਪਹਿਲਾਂ ਟੀਕੇ ਬਣਾਉਣ ਨੂੰ ਇਹ ਸਲਾਹ ਕਰ ਲਈ।
ਅੱਛਾ ਜੀ।
ਵੀ ਮੇਲੇ ਤੇ ਪਾਉਂਦੇ ਨਹੀਂ।
ਠੀਕ ਹੈ ਜੀ।
ਇਹ ਕੱਟਾ ਕਰ ਲਿਆ ਲਿੱਸਾ, ਟੀਕੇ ਵਾਸਤੇ ਲਿੱਸਾ ਚਾਹੀਦਾ ਹੈ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੇਲਾ ਆ ਗਿਆ, ਫਿਰ
ਹਾਂ, ਭਾਰੀ ਕੱਟਾ ਜੇ ਮੈਂ ਆਖਾਂ ਨਾ, ਜੰਪ ਨਹੀਂ ਕਰਦਾ ਉੱਥੇ, ਹਨਾ?
ਹਾਂ।
ਹੋਰ ਸੱਜਣਾ ਫਿਰ?
ਓਕੇ ਹੈ।
ਹੋਰ ਕਿੰਨੇ ਜਾਨਵਰ ਲੈ ਕੇ ਆਇਆ?
ਹੋਰ ਨਹੀਂ ਲੈ ਕੇ ਆਇਆ ਵੀਰੇ।
ਅੱਛਾ, ਇੱਕੋ ਹੀ ਜਾਨਵਰ ਲੈ ਕੇ ਆਇਆ। ਹੁਣ ਤੂੰ ਮਿਲਿਆ ਕਰੇਗਾ ਮੈਨੂੰ ਹਰੇਕ ਮੇਲੇ ਤੇ।
ਹਾਂ, ਹਾਂ।
ਤੇਰੇ ਪਿੰਡ ਦੇ ਮੈਨੂੰ ਪਤਾ ਪੰਜ ਸੱਤ ਸੱਜਣ ਹੋਰ ਵੀ ਮਿਲਿਆ ਕਰਨਗੇ।
ਹਾਂ।
ਕਿਉਂਕਿ ਹੌਸਲਾ ਅਫਜ਼ਾਈ ਹੋ ਜਾਂਦਾ ਜਦੋਂ ਕਿਸੇ ਦਾ ਜਾਨਵਰ ਯਾਰ ਮੇਲੇ ਤੇ ਜਿੱਤ ਕੇ ਜਾਂਦਾ। ਘਰੇ ਸਾਡੇ ਇਲਾਕੇ 'ਚ ਨਾ ਮੰਨ ਲਓ ਐ ਪ੍ਰੋਗਰਾਮ ਹੋ ਜਾਂਦਾ, ਜਿਵੇਂ ਕਿਸੇ ਦਾ ਵਿਆਹ ਹੋਵੇ, ਸ਼ਗਨ ਹੋਵੇ, ਘਰੇ ਮੇਰਾ ਖਿਆਲ ਆ ਉਹ ਚਾਅ ਵਾਲੀ ਖੁਸ਼ੀ ਦੀ ਜਿਹੜੀ ਲਹਿਰ ਆ ਨਾ, ਦੌੜ ਗਈ ਹੋਣੀ, ਜੇ ਤੂੰ ਘਰੇ ਫੋਨ ਕਰਿਆ ਹੋਊਗਾ ਵੀ ਆਪਣੇ ਕੱਟੇ ਨੇ ਨੰਬਰ ਚੱਕ ਲਿਆ।
ਹਾਂ, ਹਾਂ ਵੀਰੇ, ਇਹਦੇ ਗੁੜੀਆ ਪਟਿਆਲੇ ਪੜ੍ਹਦੀ ਤੀ, ਉਹ ਵੀ ਆ ਗਈ ਤੀ ਅੱਜ।
ਅੱਛਾ ਜੀ, ਘਰੇ ਆ ਗਿਆ ਤੇ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਆ ਬਾਈ, ਹਨਾ?
ਹਾਂ।
ਲੈ ਸੱਜਣਾ, ਗੱਲਬਾਤ ਕਰਕੇ ਚੰਗਾ ਲੱਗਿਆ ਤੇ ਬਾਕੀ ਹੋਰ ਵੀ ਬੁੱਲ ਦਿਖਾਊਂਗਾ ਮੈਂ ਤੁਹਾਨੂੰ। ਤੇ ਅੱਜ ਨਾ 3 ਦਿਨ ਆਪਣੀ ਡਿਊਟੀ ਸੱਜਣੋ ਇੱਥੇ ਹੀ ਆ, ਵੀਡੀਓ ਦੇਖਦੇ ਰਹੋ, ਟੌਪ ਟੌਪ ਦੇ ਜਾਨਵਰ ਦਿਖਾਊਂਗਾ, ਚੰਗੇ ਚੰਗੇ ਦਿਖਾਊਂਗਾ ਤੇ ਤੁਹਾਡੇ 'ਚ ਮੈਂ ਇਸ਼ਕ ਵੀ ਪੈਦਾ ਕਰ ਦੂੰਗਾ ਚੰਗੇ ਜਾਨਵਰ ਰੱਖਣ ਦਾ। ਤੇ ਇੱਕ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ। ਹਾਂਜੀ।
ਦਿੱਤੀ ਹੈ ਇਹਦੀ ਮਾਂ ਨੇ।
ਅੱਛਾ, ਇਹਦੀ ਮਾਂ ਨੇ ਕੱਟੀ, ਉਹ ਕਿਹੜੇ ਸੀ?
ਭੋਲੇ ਦੀ।
ਭੋਲੇ ਦੀ। ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਦੁੱਧ ਦਾ?
ਇਹਦੀ ਮਾਂ ਦਾ ਹੈਗਾ 23।
23 ਕਿਲੋ ਦਾ ਰਿਕਾਰਡ ਹੈ।
ਹਾਂ।
ਅੱਛਾ, ਹੈਗੀ ਆਪਣੇ ਕੋਲ?
ਆਪ ਘਰੇ ਹੈ।
ਅੱਛਾ, ਆਪਾਂ ਜੇ ਸੱਜਣੋ ਸਮਾਂ ਲੱਗਿਆ ਨਾ ਬਾਈ ਕੋਲ ਟਾਈਮ ਕੱਢ ਕੇ ਇਹਦੀ ਮਾਂ ਦੀ ਚਵਾਈ ਵੀ ਆਪਾਂ ਆਪਣੇ ਚੈਨਲ ਤੇ ਕਰਾਵਾਂਗੇ। ਕੱਟੇ ਨੂੰ ਤੁਰਦੇ ਨੂੰ ਸਿਮਰ ਫੇਰ ਦਿਖਾ ਦੇ ਇੱਕ ਵਾਰੀ। ਤੇ ਉਧਰੋਂ ਆਉਂਦਾ ਅਰਜਨ ਵਾਲਾ, ਉਹਦੀ ਵੀ ਗੱਲਬਾਤ ਤਕੜੀ ਆ। ਇਹ ਜਖੇਪਲ ਪਿੰਡ ਦਾ ਆ, ਚੀਮਿਆਂ ਪਿੰਡ ਦਾ ਕੱਟਾ, ਲਾਗਲੇ ਪਿੰਡ ਨੇ ਜਿਹੜਾ ਨੇ ਨੰਬਰ ਚੱਕੇ ਨੇ। ਤੇ ਬਾਕੀ ਤੁਹਾਨੂੰ ਮੈਂ ਪਹਿਲਾਂ ਦੱਸਿਆ, ਆਪਣੇ ਦਾ ਜਖੇਪਲ ਤਾਂ ਜਮੀ ਘਰ ਵਾਂਗੂ ਹੋ ਗਿਆ ਤੇ ਚੀਮੇ ਆਪਣੇ ਨਾਨਕੇ ਨੇ। ਐ ਸਮਝ ਲਓ ਸੱਜਣੋ ਆਪਣੇ ਘਰ ਦੇ ਬੁੱਲ ਨੇ। ਤੇ ਬਾਕੀ ਲੈ ਕੇ ਚੱਲਾਂਗੇ ਦੂਜੀ ਰਿੰਗ 'ਚ, ਹੋਰ ਵੀ ਜਾਨਵਰ ਦਿਖਾਵਾਂਗੇ, ਜੁੜੇ ਰਹੋ ਐਂਡ ਤੱਕ।